ਜੀ ਸਰ, ਅੱਜ ਪਠਾਨਕੋਟ 'ਚ ਇੰਟਰ ਡਿਸਟ੍ਰਿਕਟ ਕਰਾਟੇ ਚੈਂਪੀਅਨਸ਼ਿਪ ਜਿਹੜੀ ਕਰਵਾਈ ਜਾ ਰਹੀ ਹੈ ਜੀ, ਇਸ ਵਿੱਚ ਆਪ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਜੀ ਖਿਡਾਰੀ?
ਅ, ਮੈਂ ਸਮਝਦਾ ਵੀ ਅ, ਬੜਾ ਅੱਜ ਹਿਸਟੋਰੀਕਲ ਡੇ ਆ ਸਾਡੇ ਡਿਸਟ੍ਰਿਕਟ ਦੇ ਲਈ, ਪੰਜਾਬ ਲਈ ਤਾਂ ਹੈ ਹੀ ਹੈ। ਅ, ਪੂਰੇ ਪੰਜਾਬ ਦੇ ਬੱਚੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਅੱਜ ਇੱਥੇ ਕਰਾਟੇ ਪ੍ਰਤੀਯੋਗਿਤਾ 'ਚ ਭਾਗ ਲੈਣ ਲਈ ਆਏ, ਜਿਹੜੀਆਂ ਅਠਾਹਠਵੀਆਂ ਮਤਲਬ ਇੰਟਰ ਸਟੇਟ ਗੇਮਸ ਹੈਗੀਆਂ ਨੇ। ਸੋ ਅ, ਸਭ ਤੋਂ ਪਹਿਲਾਂ ਤਾਂ ਸਭ ਨੂੰ ਜੀ ਆਇਆਂ, ਔਰ ਇਹ ਬੱਚੇ ਅ, ਇਸ ਖੇਡ ਦੇ ਰਾਹੀਂ ਆਪਣੇ ਜੀਵਨ ਦੇ ਅੰਦਰ ਵੱਡੀਆਂ ਬੁਲੰਦੀਆਂ ਨੂੰ ਛੂਹਣ, ਇਹ ਮੇਰੀਆਂ ਸ਼ੁਭ ਕਾਮਨਾਵਾਂ ਵੀ ਹੈ। ਸੋ ਲਗਾਤਾਰ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਵੇਂ ਰੰਗਲਾ ਪੰਜਾਬ ਬਣਾਉਣ ਦਾ ਅਸੀਂ ਵਿਜ਼ਨ ਲੈ ਕੇ ਤੁਰੇ ਹਾਂ, ਸੋ ਉਹਦੇ ਅੰਦਰ ਇਹ ਵੀ ਇੱਕ ਖੂਬਸੂਰਤ ਰੰਗ ਹੈ ਖੇਡਾਂ। ਉਹ ਚਾਹੇ ਖੇਡਾਂ ਵਤਨ ਪੰਜਾਬ ਦੀਆਂ ਦੇ ਰੂਪ 'ਚ ਹੋਵੇ, ਚਾਹੇ ਅਠਾਹਠਵੀਆਂ ਕਰਾਟੇ ਪ੍ਰਤੀਯੋਗਿਤਾ ਦੇ ਰੂਪ 'ਚ ਹੋਵੇ, ਜਾਂ ਸਾਡੇ ਕਬੱਡੀ ਦੇ ਗੇਮਸ ਹੋਣ। ਸੋ ਮਲਟੀ ਕਿਸਮ ਦੀਆਂ ਖੇਡਾਂ ਦੇ ਉੱਤੇ ਕਰੋੜਾਂ ਰੁਪਈਏ ਸਰਕਾਰ ਵੱਲੋਂ ਜਿਹੜੇ ਆ ਉਹ ਇਨਵੈਸਟ ਕੀਤੇ ਜਾ ਰਹੇ ਆ। ਸੋ ਤੁਸੀਂ ਦੇਖਿਆ ਪਿਛਲੇ ਅ, ਦੋ ਸੀਜ਼ਨ ਜਿਹੜੇ ਆ ਖੇਡਾਂ ਵਤਨ ਪੰਜਾਬ ਦੀਆਂ 'ਚ ਲਗਭਗ ਅਠਾਰਾਂ ਕਰੋੜ ਰੁਪਈਆ ਬੱਚਿਆਂ ਦੀ ਅ, ਝੋਲੀ 'ਚ ਪਿਆ। ਸੋ ਅ, ਪੰਜਾਬ ਨੂੰ ਦੁਬਾਰਾ ਅ, ਪੰਜਾਬ ਬਣਾਉਣਾ, ਜਿਉਂਦਾ ਵਸਦਾ ਪੰਜਾਬ, ਜਿਸ ਪੰਜਾਬ ਦੇ ਅੰਦਰ ਅ, ਗਿੱਧੇ ਵੀ ਹੋਣ, ਤ੍ਰਿੰਜਣਾ ਵੀ ਹੋਣ, ਭੰਗੜੇ ਵੀ ਹੋਣ, ਤੇ ਨਾਲ ਦੀ ਨਾਲ ਇੱਥੇ ਮਤਲਬ ਖੇਡਾਂ ਦੇ ਅੰਦਰ ਦੁਨੀਆ ਦੇ ਵਿੱਚ ਨਾਮ ਖੱਟਣ ਦੀਆਂ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਉਹ ਵੀ ਹੋਰ ਵਧਣ ਫੁੱਲਣ, ਇਹਦੇ ਲਈ ਅ, ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਆ। ਸੋ ਅ, ਮੇਰੇ ਨਾਲ ਸਾਡੇ ਡਿਊਟੀ ਕਮਿਸ਼ਨਰ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰੇ ਇਵੈਂਟ ਚੱਲਣਾ, ਅ, ਸਾਡੇ ਡੀਓ ਸੈਕੰਡਰੀ, ਡੀਓ ਪ੍ਰਾਇਮਰੀ, ਤਮਾਮ ਜਿਹੜੇ ਅ, ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਿਹਾ। ਔਰ ਮੈਂ ਜਿਹੜਾ ਸਿੱਸੇ ਸਕੂਲ ਦੀ ਮੈਨੇਜਮੈਂਟ ਕਮੇਟੀ ਦਾ ਵੀ ਸ਼ੁਕਰੀਆ ਅਦਾ ਕਰਦਾ, ਇਹਨਾਂ ਨੇ ਬਹੁਤ ਸ਼ਾਨਦਾਰ ਮੈਨੇਜਮੈਂਟ ਕੀਤੀ ਹੈ। ਸੋ ਅ, ਮੈਨੂੰ ਲੱਗਦਾ ਵੀ ਸਾਡੇ ਸਭ ਦੇ ਯਤਨਾਂ ਦੇ ਰਾਹੀਂ ਇਹਨਾਂ ਬੱਚਿਆਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਅ, ਅ, ਨਵੀਆਂ ਉਮੀਦਾਂ ਲੈ ਕੇ ਇੱਥੋਂ ਜਾਣਗੇ ਔਰ ਵੱਡੇ ਦਿਸ ਹੱਦੇ ਸਥਾਪਿਤ ਕਰਨਗੇ ਆਪਣੇ ਜੀਵਨ ਦੇ ਅੰਦਰ। ਔਰ ਬਸ ਖੇਡਾਂ ਮੈਂ ਸਮਝਦਾ ਵੀ ਅ, ਬਹੁਤ ਵੱਡੀ ਭੂਮਿਕਾ ਅਦਾ ਕਰਦੀਆਂ ਨੇ, ਔਰ ਖੇਡਾਂ ਅੱਜ ਸ਼ੁਰੂਆਤ ਹੋਈ ਹੈ, ਅ, ਇਹ ਤਿੰਨ ਚਾਰ ਦਿਨ ਚੱਲਣੀਆਂ ਨੇ ਔਰ ਇਹਦੇ ਵਿੱਚੋਂ ਨਵੀਂ ਊਰਜਾ ਲੈ ਕੇ ਬੱਚੇ ਸਾਡੇ ਜਾਣਗੇ।